ਡੈਡੀ ਇਹ ਕਰਨ ਦੇ
ਉਹ ਮਾਂ ਤੇਰੀ ਆਂਦੀ ਸੀ ਗੋਹੇ ਕੱਢਦੇ ਥੋੜੇ ਜੇ, ਤੇ ਮੈਂ ਕੋਈ ਸੱਪ ਸਪੋਲੀਆ ਨਾ ਹੋਏ, ਪੁਰਾਣੇ ਗੋਹੇ ਆ ਕਿੰਨੇ ਚਿਰਾਂ ਦੇ ਆ, ਮੈਂ ਥੋੜੇ ਬਾਹਰ ਕੱਢ ਦਿੰਦਾ।
ਆਹ ਨਹੀਂ ਤੇ ਤੁਹਾਡੀ ਗੱਲ ਸਹੀ ਏ। ਤੇ ਮੈਂ ਕਿਹਾ ਵੀ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਦੱਸ।
ਚੱਲ ਅੱਜ ਛੁੱਟੀ ਐਤਵਾਰ ਹੀ ਏ।
ਆਹੋ।
ਤੇ ਨਵਦੀਪ ਦੀ ਜਿਹੜੀ ਭੈਣ ਨੀ ਜੱਸ, ਉਹਨਾਂ ਨਾਲ ਵਿਚਾਰਿਆਂ ਨਾਲ ਬੜੀ ਠੱਗੀ ਵੱਜੀ।
ਆਹੋ। ਠੱਗੀ ਵੱਜੀ ਆ?
ਆਹੋ, ਪਰਮ ਨੇ ਨਾ ਕੀਤਾ ਸੀ ਬਿਜ਼ਨਸ ਕੋਈ, ਉਹ ਫਾਈਨੈਂਸ ਦਾ ਕੰਮ ਕਰਦਾ ਸੀ।
ਆਹੋ। ਅੱਛਾ।
ਉਹ ਏਦਾਂ ਪੈਸਾ ਚੁੱਕ ਚੁਕਾ ਕੇ ਲਾਇਆ ਸੀ।
ਅੱਛਾ।
ਉਹ ਕੀਤਾ ਭਾਈਵਾਲੀ ਦਾ ਕੰਮ, ਤੇ ਜਿਹਦੇ ਨਾਲ ਕੰਮ ਕਰਦੇ ਸੀ ਉਹਨੇ ਇਹਨਾਂ ਨਾਲ ਕੀਤੀ ਵਾਹਵਾ ਹੀ ਠੱਗੀ।
ਅੱਛਾ।
ਉਹ ਸਾਰਾ ਪੈਸਾ ਲੈ ਲੋ ਕੇ ਬਾਹਰ ਨਿਕਲ ਗਿਆ।
ਤੇਰਾ ਭਲਾ ਹੋ ਯਾਰ, ਬੜੀ ਮਾੜੀ ਗੱਲ ਹੋਈ ਯਾਰ।
ਉਹ ਮੈਨੂੰ ਨਵਦੀਪ ਨੇ ਦੱਸਿਆ।
ਅੱਛਾ।
ਤੇ ਹੋਰ ਇਹਦੇ ਨਾਲ ਕਿਤੇ ਇਹਦੀ ਮੰਮੀ ਨੇ ਗੱਲ ਕੀਤੀ।
ਚੱਲ ਉਹਦਾ ਰਿਸ਼ਤੇਦਾਰ ਚੰਗੇ ਸੀ ਵਿਚਾਰੇ, ਵੇਖ ਲੋੜ ਪਈ ਸੀ ਤਾਂ ਅਗਲਿਆਂ ਮਦਦ ਵੀ ਕੀਤੀ ਸਾਡੀ।
ਉਹ ਨਹੀਂ ਨਹੀਂ, ਤੇ ਹੋਰ।
ਹੈਂ, ਚਲ ਭੈਣ ਭਰਾ ਰੋਟੀ ਖਾਂਦਾ ਹੋਏ ਤੇ ਕੋਈ ਆਸ ਤੇ ਹੁੰਦੀ ਹੈ ਨਾ।
ਨਹੀਂ ਨਹੀਂ, ਬਿਲਕੁਲ। ਤੇ ਪੈਲੀ ਵੀ ਹੈਗੀ ਕੋਈ ਚਾਰ ਕਿੱਲੇ, ਪਰ ਜਦੋਂ ਕੋਈ ਪੁੱਠੀ ਪੈ ਜੇ।
ਕਿੰਨੇ ਕੁ ਪੈਸੇ ਦੀ ਠੱਗੀ ਹੋ ਗਈ ਇਹਨਾਂ ਨਾਲ?
ਡੈਡੀ ਉਹਦੇ ਹੁਣ ਜਾਇਆ ਪਤਾ ਲੱਗਣਾ ਵਾ। ਉਦਾਂ ਮੇਰੇ ਆਈਡੀ ਨਾਲ ਉਹਦਾ ਜਿੱਦਾਂ ਦਾ ਉਹਦਾ ਕੰਮ ਹੈ ਨਾ, ਕੋਈ ਡੇਢ ਕੁ ਕਰੋੜ ਦੇ ਲਾਗੇ ਚਾਗੇ ਦਾ ਹੋਏਗਾ ਹੀ।
ਹਾਂ, ਉਹ ਤੇਰਾ ਭਲਾ ਜੇ, ਉਹ ਤੇਰਾ।
ਉਹਨਾਂ ਦੇ ਘਰ ਵੀ ਜਿਹੜਾ ਵੀ ਗਿਰਵੀ ਰੱਖਿਆ।
ਅੱਛਾ।
ਤੇ ਹੋਰ ਰਿਹਾ ਹੀ ਨਹੀਂ ਕੁਝ ਹਿਸਾਬ ਨਾਲ ਤੇ।
ਯਾਰ ਇਹ ਤਾਂ ਬੜਾ ਕੰਮ ਖਰਾਬ ਹੋਇਆ।
ਬਹੁਤ ਜ਼ਿਆਦਾ ਧੋਖਾ।
ਮੈਂ ਫਿਰ ਚੱਲਾਂ ਤੇਰੇ ਨਾਲ, ਹੋ ਕੇ ਆਈਏ ਉਹਨਾਂ ਕੋਲ।
ਤੁਸੀਂ ਪਤਾ ਕੀ ਕਰੋ, ਤੁਸੀਂ ਫੇਰ ਕਿਸੇ ਦਿਨ ਹੋਇਓ।
ਹਾਂ,
ਮੈਂ ਵੀ ਨਵਦੀਪ ਨੂੰ ਖੜਦਾ ਨਾਲ ਉਹਨਾਂ, ਹਨਾ, ਫੇਰ ਵੀ ਉਹਦੀ ਭੈਣ ਹੈ।
ਚੱਲ ਏਦਾਂ ਕਰ ਲਾ। ਆਹੋ, ਨਾਲੇ ਤੈਨੂੰ ਛੁੱਟੀ ਹੋ ਗਈ, ਬਹਾਨੇ ਨਾਲ ਹੋ ਆਊਗੀ।
ਆਹੋ, ਤੇ ਕੋਈ ਗੱਲ ਨਹੀਂ ਤੁਸੀਂ।
ਹੈਂ, ਅਸੀਂ ਫਿਰ ਮੁੜ ਕੇ ਚੱਲ ਜਾਂਗੇ ਦੋਵੇਂ ਜਾਣੇ।
ਹਾਂਜੀ ਹਾਂਜੀ, ਮੈਂ ਕਿਹਾ ਚੱਲ ਜਾਂਦੇ ਆ, ਪੁੱਛਣਾ ਕਿ ਚੀਜ਼ ਚੂਜ਼ ਦੀ ਲੋੜ ਹੋਏ ਤੇ।
ਨਹੀਂ ਪੁੱਛਣਾ ਚਾਹੀਦਾ ਪੁੱਤ। ਚੱਲ ਅਸੀਂ ਤੇ ਅਸੀਂ ਵੀ ਕਿੰਨੇ ਕੁ ਜੋਗੇ ਆ।
ਆ ਤੇ ਚਲੋ ਬੰਦੇ ਬੜੇ ਵਧੀਆ ਐਵੇਂ ਆਖੀਏ।
ਚਲੋ ਫਿਰ ਵੀ ਭੈਣ ਭਰਾ ਦੇ ਨਾਲ ਖਲੋਣਾ ਚਾਹੀਦਾ ਦੁੱਖ 'ਚ।
ਆਹ ਨਹੀਂ ਨਹੀਂ,
ਹੈਂ,
ਵੇਖੋ ਜੀ ਮੁਸੀਬਤ ਪਈ ਏ ਤੇ ਜਾਣਾ ਚਾਹੀਦਾ ਏ।
ਨਹੀਂ ਪੁੱਛਣਾ ਤਾਂ ਚਾਹੀਦਾ ਨਾ ਜਾ ਕੇ।
ਆਹੋ, ਤੇ ਹੋਈਏ ਹੀ ਫਿਰ।
ਜਦ ਹੋਇਆ ਕੋਈ ਨਹੀਂ, ਤੂੰ ਕੰਮ ਕਰਦਾ ਨਾ ਫਿਕਰ ਕਰੀ, ਮੈਂ ਕਰ ਲੂੰਗਾ ਨਿੱਕੇ ਮੋਟੇ ਆਪੇ।
ਚਲੋ ਠੀਕ ਹੈ।
ਹੋ ਗਿਆ ਯਾਰ, ਵਿਚਾਰਿਆਂ ਨਾਲ ਗੱਲ ਤੇ ਬੜੀ ਮਾੜੀ ਹੋਈ ਹੈ। ਇਹ ਲੋਕ ਠੱਗੀਆਂ ਮਾਰਨ ਨੂੰ ਹਟਦੇ ਨਹੀਂ ਯਾਰ, ਇਹਨਾਂ ਦਾ ਕਿਹੜੇ ਯੁੱਗ ਭਲਾ ਹੋਊਗਾ? ਹੈਂ, ਚਲੋ ਰੱਬ ਤੇ ਵੇਂਦਾ ਨਾ ਉੱਤੇ। ਮਾੜੀ ਗੱਲ ਹੋਈ।
ਨਵਦੀਪ, ਹੋ ਗਿਆ ਕੰਮ ਕਾਰ ਸਾਰਾ ਘਰ ਦਾ?
ਹਾਂਜੀ। ਹਾਂਜੀ, ਕੰਮ ਤੇ ਸਾਰਾ ਹੋ ਗਿਆ।
ਮੈਂ ਕਿਹਾ ਵੀ ਅੱਜ ਛੁੱਟੀ ਏ ਤੇ ਡੈਡੀ ਨਾਲ ਮੈਂ ਕੀਤੀ ਗੱਲ ਤੇ ਜੱਸ ਕੋ ਹੋ ਕੇ ਨਾ ਆਈਏ।
ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਤੇ ਚਲੋ ਫਿਰ ਤਿਆਰ ਹੋਵੋ ਤੇ ਅਗਮ ਨੂੰ ਛੱਡ ਜੀਏ ਮੈਂ ਨਾ ਇੱਥੇ ਹੀ, ਆਪੀ ਮੰਮੀ ਕੋਲ ਰਹਿ ਪੈਣਾ ਨੇ।
ਨਹੀਂ ਨਹੀਂ, ਅਗਮ ਨੂੰ ਨਾਲ ਹੀ ਲੈ ਜਾਂਦੇ ਆ। ਵਿਚਾਰਾ ਰੋਜ਼ ਸਕੂਲ ਜਾਂਦਾ ਵਾ, ਇਸੇ ਬਹਾਨੇ ਨਾਲ ਸਾਡੇ ਨਾਲ ਚੱਲ ਜੂਗਾ ਤੇ ਉਹਨੇ ਮੰਮੀ ਨੂੰ ਸਤਾਉਣਾ ਬਾਅਦ ਵਿੱਚ।
ਆਹੋ, ਇਹ ਤੇ ਤੇਰੀ ਗੱਲ ਸਹੀ ਏ, ਕੀ ਪਤਾ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ।
ਲੈ ਜਾਂਦੇ ਨਾਲ ਹੀ। ਹਾਂਜੀ।
ਤੇ ਚਲੋ ਫਿਰ ਤਿਆਰ ਹੋਵੋ ਤੇ ਚੱਲੀਏ।
ਚਲੋ ਠੀਕ।
ਨਵਦੀਪ ਪੁੱਤ, ਕਿੱਥੇ ਚੱਲੀ ਆ?
ਮੰਮੀ ਹੀ ਜਾ ਸਕੂਲ ਚੱਲੇ ਹਾਂ।
ਚੱਲ ਕੋਈ ਨਹੀਂ, ਹੋਵੋ ਤੇ ਅਗਮ
ਅਗਮ ਨੂੰ ਅਸੀਂ ਨਾਲ ਹੀ ਲੈ ਜਾਣਾ ਵਾ।
ਵੇਖ ਲੈ, ਤੂੰ ਛੱਡ ਜਾ, ਮੈਂ ਰੱਖ ਲੈਨੀ।
ਐਵੇਂ ਮੰਮੀ ਤੁਹਾਨੂੰ ਸਤਾਏਗਾ, ਮੁੜ ਕੇ ਇਹਨੇ ਤੁਹਾਨੂੰ ਕੁਝ ਕਰਨ ਨਹੀਂ ਦੇਣਾ। ਜੇ ਉੱਥੇ ਸਾਨੂੰ ਵੱਧ ਘੱਟ ਟਾਈਮ ਲੱਗ ਗਿਆ ਤੇ ਫਿਰ ਰੋਊਗਾ।
ਚੱਲ ਕੋਈ ਨਹੀਂ, ਫਿਰ ਹੋਵੋ ਹੈ।
ਹਾਂਜੀ।
ਮੈਂ ਕਿਹਾ ਅਚਾਨਕ ਹੀ ਨਿਆਣਿਆਂ ਨੇ ਸਲਾਹ ਕੀਤੀ ਤੇ ਜੱਸ ਕੋਲ ਚਲ ਗਏ, ਕੋਈ ਗੱਲਬਾਤ ਵਾ ਕਿ ਜਾਂ ਉਦਾਂ ਹੀ ਗਏ ਨੇ?
ਹੈਂ ਉਹ ਗੱਲ ਕਾਹਦੀ ਆ, ਵਿਚਾਰਿਆਂ ਨਾਲ ਕਿਤੇ ਠੱਗੀ ਹੋ ਗਈ। ਉਹ
ਹਾਏ ਹਾਏ, ਠੱਗੀ ਉਹ ਕਾਹਦੀ?
ਕੋਈ ਕੰਮ ਕੁਮ ਕਰਦਾ ਸੀ ਨਾ ਉਹ ਸੰਧੂ ਇਹਦਾ ਪਿੰਦਰ ਦਾ, ਕੋਈ ਵਾਹਵਾ ਆਂਦੇ ਮੋਟਾ ਹੀ ਕੰਮ ਸੀ ਜਿਹੜਾ ਕਰਦਾ ਸੀ, ਤੇ ਉਹ ਪਤਾ ਨਹੀਂ ਕਿਸੇ ਨਾਲ ਕਿਤੇ ਰਲ ਰੁਲ ਕੇ ਕਰਦਾ ਸੀ ਕੰਮ ਭਿਆਲੀ ਭਿਊਲੀ ਦਾ।
ਆਹੋ। ਹਾਂ। ਅੱਛਾ।
ਕੋਈ ਠੱਗੀ ਮਾਰ ਗਿਆ ਸੀ ਉਹ ਨਾਲ ਦਾ ਬੰਦਾ, ਤੇ ਕਿਤੇ ਕਹਿੰਦੇ ਬਾਹਰ ਅੰਦਰ ਦੌੜ ਗਿਆ ਖਰੇ ਪੈਸੇ ਲੈ ਕੇ ਸਾਰੇ।
ਹਾਏ ਹਾਏ, ਮੁੰਡਾ ਤਾਂ ਬਥੇਰਾ ਸਿਆਣਾ ਸੀ।
ਸਿਆਣਾ ਤਾਂ ਹੈਗਾ ਸੀ, ਪਰ ਵੇਖ ਲੈ ਮੈਂ ਉਹੀ ਸੋਚਣ ਡਿਆ ਹਾਂ, ਅਸੀਂ ਕਈ ਵਾਰੀ ਝੂਰਦੇ ਰਹਿੰਦੇ ਹਾਂ ਵੀ ਸਾਡੀ ਗਰੀਬੀ 'ਚ ਲੰਘ ਗਈ ਆ, ਤੇ ਉਹ ਤੇ ਚੰਗੇ ਭਲੇ ਸੀ, ਵੇਖ ਲੈ ਕਿਸੇ ਗੱਲ ਦੀ ਘਾਟ ਨਹੀਂ ਉਹਨਾਂ ਦੇ ਘਰ 'ਚ ਹੈਂ।
ਨਹੀਂ, ਭਾਜੀ ਤੇ ਆਪ ਵੀ ਪੜ੍ਹੇ ਲਿਖੇ, ਭੈਣ ਜੀ ਵੀ ਸਮਝਦਾਰ, ਤੇ ਇਹ ਕਿੱਦਾਂ ਇਹਨਾਂ ਨਾਲ ਹੋ ਗਿਆ?
ਪਰ ਇੱਦਾਂ ਹੀ ਆ ਜਦੋਂ ਫਿਰ ਕਰਮਾਂ ਦੇ ਵਿੱਚ ਕੋਈ ਸਤਾ ਹੋਵੇ ਹੈਂ, ਇਸ ਗੱਲ ਦਾ ਕੋਈ ਪਤਾ ਨਹੀਂ ਗਾ ਵੀ ਉਹਨੇ ਉੱਪਰ ਵਾਲੇ ਨੇ ਨਾ ਕਦੋਂ ਬੰਦੇ ਨੂੰ ਅਰਸ਼ ਤੋਂ ਫਰਸ਼ 'ਤੇ ਸੁੱਟ ਦੇਣਾ ਹੁੰਦਾ, ਤੇ ਕਈਆਂ ਨੂੰ ਉਹ ਥੱਲਿਓਂ ਤਾਂ ਚੁੱਕ ਕੇ ਲੈ ਜਾਂਦਾ ਵਾ।
ਹਾਏ, ਓਦਾਂ ਵੇਖ ਲਾ, ਜੇ ਸੌਖੇ ਤੇ ਚੱਲ ਸਾਡੀ ਵੀ ਬਾਂਹ ਫੜਦੇ ਹੀ ਹੁੰਦੇ ਸੀ।
ਬੜਾ ਦੁੱਖ ਲੱਗਾ ਵਾ, ਮੈਂ ਕਿਹਾ ਵੀ ਮਾੜੀ ਗੱਲ ਹੋਈ ਆ, ਰਿਸ਼ਤੇਦਾਰ ਚੰਗੇ ਸੀ, ਵੱਸਦੇ ਪੁੱਜਦੇ ਸੀ, ਚੱਲ ਲੋੜ ਪਈ ਸੀ ਮੁੰਡੇ ਦੀ ਮਦਦ ਕੀਤੀ ਸੀ, ਕਿੱਡੀ ਵਧੀਆ ਹਨਾ।
ਚੱਲ ਚੰਗਾ ਹੋਇਆ ਮੈਨੂੰ ਨਵ ਨੇ ਕਿਹਾ ਮੈਂ ਆਪਣੀ ਭੈਣ ਕੋਲ ਚੱਲੀ, ਤੇ ਮੈਂ ਕਿਤੇ ਨਾ ਨਹੀਂ ਕਰਤੀ, ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ।
ਬੜੀ ਮਾੜੀ ਗੱਲ ਹੋਈ ਆ। ਉੱਦਾਂ ਇਹ ਆ ਵੀ ਚੱਲ ਪਿੰਦਰ ਹੋ ਆਉਂਦਾ ਨਾ, ਅਸੀਂ ਵੀ ਕਿਤੇ ਹੋ ਕੇ ਆਵਾਂਗੇ ਉਹਨਾਂ ਕੋਲੋਂ ਹੈਂ।
ਨਹੀਂ, ਜਾਵਾਂਗੇ, ਕੋਈ ਗੱਲ ਨਹੀਂ, ਐਡੇ ਚੰਗੇ ਜੀ ਕਿਤੇ ਲੱਭਣ ਡਏ ਨੇ।
ਚਲੋ ਭੈਣ ਭਰਾ ਦੇ ਜਾ ਕੇ ਦੁੱਖ ਥੋੜ੍ਹਾ ਜਿਹਾ ਵੰਡਾਉਣਾ ਚਾਹੀਦਾ ਵਾ, ਇੱਦਾਂ ਹੀ ਚੱਲਦੇ ਰਹਿੰਦੇ ਕੰਮ, ਗੱਲ ਮਾੜੀ ਹੋਈ ਇੱਦਾਂ ਹਨਾ।
ਦੱਸ।
ਕੀ ਪਤਾ ਵਿਚਾਰਿਆਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ, ਸਾਨੂੰ ਤਾਂ ਪਤਾ ਹੀ ਨਹੀਂ ਅਜੇ ਕਿਸੇ ਗੱਲ ਦਾ, ਮੈਨੂੰ ਪਿੰਦਰ ਨੇ ਦੱਸਿਆ ਵੀ ਆਹ ਗੱਲ ਹੋਈ।
ਹਾਏ ਹਾਏ, ਉਹਦੀ ਮੰਮੀ ਵਿਚਾਰੀ ਕੀ ਸੋਚਦੀ ਹੋਏਗੀ।
ਵੇਖ ਲਾ ਕੋਈ ਪਤਾ ਘੜੀ 'ਚ ਕੀ ਹੋ ਜਾਣਾ। ਚਲੋ ਕੀ ਕਰਨਾ ਫਿਰ ਹੁਣ, ਜੋ ਮਹਾਰਾਜ ਨੂੰ ਭਾਵੇ, ਠੀਕ ਹੈ ਨਾ। ਬਣਾ ਘੁੱਟ ਕੇ ਕੋਈ ਚਾਹ ਪਾਣੀ ਪੀਏ,
ਚਲੋ ਆਜੋ, ਅੱਜ ਮੈਂ ਵੀ ਨਹੀਂ ਠੀਕ, ਮੇਰੇ ਸਿਰ ਨੂੰ ਕੁਛ ਹੋਣ ਡਿਆ ਸੀ, ਮੈਂ ਬਣਾਉਣੀ ਫਿਰ ਚਾਹ। ਹੈਂ,
ਆਪਣੀ ਦਵਾਈ ਖਾ ਲਿਆ ਕਰ ਟਾਈਮ ਨਾਲ।
ਦਵਾਈ ਤਾਂ ਮੈਂ ਖਾ ਲਈ ਆ, ਪਤਾ ਨਹੀਂ ਐਵੇਂ ਬੈਠਿਆਂ ਬੈਠਿਆਂ ਕੀ ਹੋਣ ਡਿਆ ਪਿਆ ਵਾ, ਘਬਰਾਹਟ ਜਿਹੀ ਹੋਣ ਡਈ। ਆ ਜਾਓ ਫਿਰ।
ਮੈਨੂੰ ਵੀ ਨਾ ਉਹਦੀ ਗੱਲ ਸੁਣ ਕੇ ਨਾ ਪਿੰਦਰ ਦੀ ਟੈਨਸ਼ਨ ਜਿਹੀ ਹੋ ਗਈ ਆ।
ਚੱਲ ਕੋਈ ਨਹੀਂ, ਟੈਨਸ਼ਨ ਤਾਂ ਜ਼ਰੂਰ ਆ, ਪਰ ਹੁਣ ਆਪ ਨਾ ਬਿਮਾਰ ਹੋ ਜਾਓ, ਕੀ ਪਤਾ ਮਹਾਰਾਜ ਉਹਨਾਂ ਦਾ ਸਾਥ ਦੇ ਹੀ ਦਵੇ, ਕਿਤੇ ਬਚਾਅ ਹੋ ਹੀ ਜਾਵੇ।
ਪਰਮਾਤਮਾ ਕਰੇ, ਮੈਂ ਤਾਂ ਨਾ ਚੱਲ ਉਹਨਾਂ ਦੇ ਵਿਚਾਰਿਆਂ ਦਾ ਪੈਸਾ ਧੇਲਾ ਮੋੜ ਆਵੇ। ਚੱਲ ਜਾ ਕਰ ਕੰਮ ਕਰ ਆਪਣਾ।
ਆ ਜਾਓ।
ਚਲੋ।
ਲੈ ਮੇਰੀ ਧੀ ਆਈ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾਓ ਠੀਕ ਜੀ?
ਠੀਕ ਠਾਕ, ਵਧੀਆ।
ਆਜੋ ਆਜੋ ਫਿਰ ਅੰਦਰ ਪੁੱਤ। ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ ਹੈ, ਬੈਠੋ ਤੁਸੀਂ।
ਪਰਮਾ ਪੁੱਤ ਉੱਠ ਤਾਂ,
ਹਾਂਜੀ ਮੰਮੀ।
ਮੇਰੀ ਗੱਲ ਸੁਣ, ਨਵ ਤੇ ਪਿੰਦਰ ਆਏ ਆ ਦੋਵੇਂ।
ਦੋਵੇਂ ਆਏ ਆ?
ਆਹੋ, ਤੇ ਏਦਾਂ ਕਰ ਮੇਰਾ ਪੁੱਤ, ਉੱਠ ਕੇ ਤੇ ਮਿਲ ਲਾ ਉਹਨਾਂ ਨੂੰ।
ਮੰਮੀ, ਮੇਰਾ ਨੀ ਦਿਲ ਕਰਦਾ ਕਿਸੇ ਨਾਲ ਵੀ ਮਿਲਣ ਨੂੰ, ਮੈਂ ਕਿੱਦਾਂ ਮੱਥੇ ਲੱਗੂੰਗਾ ਉਹਨਾਂ ਦੇ, ਦੱਸ।
ਦੱਸ ਪੁੱਤ, ਇਹਦੇ ਵਿੱਚ ਉਹਨਾਂ ਦਾ ਕੀ ਕਸੂਰ ਆ ਜਾਂ ਤੇਰਾ ਕੀ ਕਸੂਰ ਵਾ, ਠੀਕ ਆ ਨਾ? ਹਾਂ ਤੇ ਕਿਸਮਤ ਨੇ ਧੋਖਾ ਦਿੱਤਾ, ਕੋਈ ਗੱਲ ਨਹੀਂ, ਉੱਠ ਤਾਂ ਹਿੰਮਤ ਕਰ। ਜੇ ਏਦਾਂ ਅੰਦਰ ਪਿਆ ਰਹੇਗਾ ਮੂੰਹ ਸੁੱਟ ਕੇ ਤੇ ਕਿੱਦਾਂ ਗੁਜ਼ਾਰਾ ਹੋਊਗਾ ਸਾਡਾ, ਹੈ? ਆਪਣਾ ਦੁੱਖ ਦੱਸਿਆ ਨਾ ਦੁੱਖ ਘਟਦਾ ਵਾ, ਠੀਕ ਵਾ ਨਾ?
ਮੰਮੀ, ਹੌਸਲਾ ਹੀ ਤਾਂ ਨਹੀਂ ਹੁੰਦਾ, ਕੀ ਕਰਾਂ ਹੁਣ ਦੱਸ, ਕਿਹੜਾ ਘੱਟ ਵਾ ਪੈਸੇ, ਰਕਮ ਬੜੀ ਵੱਡੀ ਆ, ਕਰਾਂਗੇ।
ਪਰ ਪੁੱਤ ਜੇ ਏਦਾਂ ਹੀ ਸਿਰੋਂ ਡਿੱਗੇ ਰਹੇ ਸਾਰਾ ਟੱਬਰ ਤੇ ਕੀ ਕਰਾਂਗੇ? ਏਦਾਂ ਪੈਸੇ ਮੋੜ ਆਉਣਗੇ?
ਸੋਚਦਾ ਤੇ ਮੰਮੀ ਇਹੋ ਹੀ ਆ, ਪਰ ਮੇਰੀ ਗੱਲ ਸੁਣੋ, ਅੱਜ ਤੇ ਘਰ ਵਾ ਇੱਥੇ ਆ ਗਏ, ਕੱਲ ਨੂੰ ਛੱਤ ਵੀ ਨਹੀਂ ਸਿ- ਰਹਿਣੀ ਸਿਰ ਤੇ, ਤੇ ਫਿਰ ਕਿੱ- ਕਿੱਥੇ ਆਵਾਂਗੇ? ਦੱਸੋ।
ਕੋਈ ਗੱਲ ਨਹੀਂ, ਉਹ ਰੱਬ ਦੇ ਭਾਣੇ ਦਾ ਕੋਈ ਪਤਾ ਨਹੀਂਗਾ, ਕੀ ਪਤਾ ਛੱਤ ਸਾਡੀ ਹੈ ਤੇ ਸਾਡੀ ਰਹਿਣੀ ਆ, ਠੀਕ ਵਾ ਨਾ? ਕਿਤੇ ਨਹੀਂ ਜਾਣੀ ਛੱਤ ਤੇ, ਮੈਨੂੰ ਯਕੀਨ ਵਾ ਪੂਰਾ। ਚੱਲ ਉੱਠ ਤਾਂ, ਹਿੰਮਤ ਨਹੀਂ ਛੱਡੀ ਦੀ ਹੁੰਦੀ, ਉੱਠ। ਗੱਲਬਾਤ ਕੀਤਿਆਂ ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ, ਐਵੇਂ ਸਿਰ ਸੁੱਟ ਕੇ ਪਿਆ ਰਹਿੰਦਾ ਅੰਦਰ। ਹੁਣ ਜੱਸ ਵੱਲ ਵੇਖਾਂ, ਉਹ ਵੀ ਸਿਰ ਸੁੱਟ ਕੇ ਪਈ ਹੋਣੀ ਆ।
ਉਹਨੂੰ ਵੀ ਕਹਿਣਾ ਸੀ ਆ ਜਾਂਦੀ।
ਆਹ ਪਿਓ ਤੇਰਾ ਤੇ ਉਹ ਬਾਹਰ ਪਿਆ ਵਾ, ਮੈਂ ਕੀ ਕਰਾਂ? ਮੇਰਾ ਤਾਂ ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਤੁਹਾਨੂੰ ਉਠਾਲਣ ਵਿੱਚ ਹੀ।
ਦਿੱਤਾ ਉਹਨਾਂ ਨੂੰ ਪਾਣੀ ਪੂਣੀ ਕਿ ਨਹੀਂ?
ਬਸ ਪਾਣੀ ਦੇਣ ਚੱਲੀ ਮੈਂ, ਤੂੰ ਮਿਲ ਉਹਨਾਂ ਨੂੰ, ਪਾਣੀ ਦੇ ਦਿੰਦੀ ਆ ਮੈਂ।
ਚਲੋ ਮੈਂ
ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਈ ਸਤਿ
ਹੋਰ ਸੁਣਾਓ, ਠੀਕ
ਸਤਿ
ਸ਼੍ਰੀ ਅਕਾਲ।
ਠਾਕ?
ਸ਼੍ਰੀ ਅਕਾਲ। ਠੀਕ ਠਾਕ ਭਾਈ, ਤੁਸੀਂ ਦੱਸੋ ਕਿੱਦਾਂ?
ਵਧੀਆ ਵਧੀਆ, ਠੀਕ ਠਾਕ।
ਤੇ ਭਾਜੀ ਜੱਸ ਕਿੱਥੇ ਆ?
ਉਹ ਵੀ ਆ ਜਾਂਦੀ, ਉਹ ਵੀ ਪਈ ਹੋਣੀ ਬੈੱਡ 'ਤੇ।
ਲਓ ਪੁੱਤ ਪਾਣੀ ਪੀ ਲਓ।
ਲੈ ਲਓ ਭਾਈ।
ਜੱਸ ਪੁੱਤ ਉਧਰ ਹੀ ਆਪਣੇ ਕਮਰੇ ਵਿੱਚ, ਪਾਣੀ ਪੀ ਲਾ ਤਾਂ ਜਾ ਮਿਲ ਲਾ, ਮੈਂ ਚਾਹ ਬਣਾ ਲਾਂ।
ਹਾਂਜੀ ਠੀਕ।
ਹੈ।
ਕੋਈ ਨਹੀਂ, ਮੈਂ ਉੱਥੇ ਹੀ ਮਿਲ ਲੈਂਦੀ ਉਹਨੂੰ। ਚਲ ਆ ਜਾਓ ਅਗਮ।
ਜਾਂਦਾ ਭਾਈ ਸਕੂਲੇ?
ਆ ਜਾਂਦਾ ਹੀ ਏ। ਤੇ ਮੈਂ ਕਿਹਾ ਕੀ ਗੱਲ ਬਣੀ, ਤੁਸੀਂ ਤਾਂ ਦੱਸਿਆ ਨਹੀਂ ਸਾਨੂੰ, ਤੇ ਨਵਦੀਪ ਨੇ ਮੇਰੇ ਨਾਲ ਕੀਤੀ ਗੱਲ, ਇਹਨੂੰ ਵੀ ਕਿਤੇ ਮੰਮੀ ਇਹਦੀ ਨੇ ਫੋਨ ਕੀਤਾ।
ਔਰ ਜੱਸ ਨੂੰ ਦੱਸਿਆ ਨਾ ਮੰਮੀ ਉਹਨਾਂ ਨੂੰ।
ਹਾਂਜੀ।
ਉਹ ਭਾਈ ਦੱਸਣਾ ਕੀ ਆ, ਗੱਲ ਹੀ ਇਦਾਂ ਦੀ ਹੋ ਗਈ ਕੋਈ। ਉਹ ਪੈਸਾ ਹੀ ਬਹੁਤ ਮਾਰ ਗਿਆ ਸਾਡਾ।
ਇਹ ਚੱਕਰ ਕੀ ਬਣਿਆ?
ਚੱਕਰ ਭਾਈ ਇਦਾਂ ਕਿ ਰਲ ਮਿਲ ਕੇ ਕੰਮ ਕਰਨ ਡੇ ਸੀ ਦੋਵੇਂ ਜਾਣੇ, ਠੀਕ ਆ ਜੀ। ਉਹਨੇ ਵੀ ਆਪਣਾ ਕਰੋੜ ਡੇਢ ਕਰੋੜ ਰੁਪਈਆ ਲਾਇਆ ਸੀ, ਉਹਨੇ ਤੇ ਕਿਸੇ ਕੋਲ ਫੜੇ ਸੀ ਪੈਸੇ।
ਅੱਛਾ।
ਮੈਨੂੰ ਬਾਅਦ ਚੋਂ ਪਤਾ ਲੱਗਾ ਪੰਜਾਂ ਛੇਆਂ ਜਾਣਿਆਂ ਕੋਲ ਪੈਸੇ ਫੜੇ ਆ।
ਅੱਛਾ।
ਮੇਰੇ ਪੈਸੇ ਇੱਧਰ ਇਕੱਲੇ ਦੇ ਸੀ।
ਹੂੰ।
ਅਸੀਂ ਤੇ ਤੁਹਾਨੂੰ ਪਤਾ ਵਾ ਘਰ ਤੇ ਕਿਸੇ ਕੋਲ ਇੰਨੇ ਪੈਸੇ ਹੁੰਦੇ ਨਹੀਂ। ਅਸੀਂ ਮਾੜਾ ਮੋਟਾ ਕਰ ਕਰਾ ਕੇ ਜ਼ਮੀਨ ਦਾ ਜੋ ਵੀ ਕਿੱਦਾਂ ਬਣੇ ਪੈਸੇ ਲਾਏ, ਤੇ ਉਹ ਕੰਮ ਹੀ ਇੱਦਾਂ ਹੋ ਗਿਆ।
ਆਹੋ, ਨਹੀਂ ਨਹੀਂ। ਹੂੰ।
ਉਹ ਤੇ ਕਹਿੰਦੇ ਪਤਾ ਨਹੀਂ ਕਿਹੜੇ ਦੇਸ਼ ਚਲ ਗਿਆ ਵਾ।
ਅੱਛਾ।
ਕੋਈ ਪਰ ਬ੍ਰਾਜ਼ੀਲ ਇੱਦਾਂ ਦਾ ਕੋਈ ਦੇਸ਼, ਕਹਿੰਦੇ ਸਾਲ ਬਾਅਦ ਪਾਸਪੋਰਟ ਮਿਲ ਜਾਂਦਾ ਵਾ।
ਤੇ ਇੱਧਰ ਕੋਈ ਮਗਰ ਉਹਦਾ ਜੀਜਾ ਹੈ ਨੀਗਾ?
ਮਗਰ ਗਏ ਸੀ ਅਸੀਂ, ਡੈਡੀ ਹੋਣੀ ਵੀ ਗਏ ਸੀ ਮੇਰੇ ਨਾਲ, ਤੇ ਪੰਚਾਇਤ ਖੜੀ ਸੀ ਨਾਲ, ਤੇ ਕਹਿੰਦੇ ਸੀ ਉਹ ਤੇ ਉਹਨੂੰ ਤੇ ਅਸੀਂ ਬੇਦਖਲ ਕੀਤਾ ਵਾ ਘਰ।
ਹਾਂ। ਅੱਛਾ। ਅੱਛਾ।
ਹੈ ਵੀ ਸ਼ਰਾ ਛਾਂਡ।
ਠੀਕ ਹੈ। ਉੱਦਾਂ ਚਲੋ ਕੰਮ ਤੇ ਵਧੀਆ ਪਹਿਲਾਂ ਤੁਹਾਡਾ ਚੱਲਦਾ ਸੀ।
ਭਾਜੀ ਬੜਾ ਵਧੀਆ ਕੰਮ ਚੱਲਿਆ, ਮਹਾਰਾਜ ਦੀ ਪੂਰੀ ਕਿਰਪਾ ਹੈ, ਪਰ ਸਾਨੂੰ ਨਹੀਂ ਸੀ ਨਾ ਪਤਾ ਕਿ ਬੰਦਿਆਂ ਨੇ ਧੋਖਾ ਦੇ ਜਾਣਾ।
ਹੂੰ। ਆਹੋ, ਨਹੀਂ ਇਹ ਤੇ ਹੈ ਵਾ, ਕਿਸੇ ਦੇ ਦਿਲ 'ਚ ਵੜ ਕੇ ਥੋੜ੍ਹਾ ਵੇਖਿਆ ਜਾਂਦਾ ਵੀ ਇਹ ਕੀ ਚੱਲਣ ਡਿਆ ਅਗਲੇ ਦੇ ਦਿਲ 'ਚ।
ਵੇਖਿਆ ਹਾਂ। ਬਿਲਕੁਲ ਜੀ, ਗੱਲ ਤੇ ਬਹੁਤ ਹਾਂ।
ਹੋਇਆ ਤੇ ਉੱਦਾਂ ਚਲੋ ਮਾੜਾ ਹੀ, ਕੀ ਕਰ ਸਕਦੇ ਹਾਂ। ਬਾਕੀ ਚਲੋ ਹੁਣ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਓ।
ਤੇ
ਫਿਕਰ ਤੇ ਭਾਜੀ ਹੈਗੀ ਆ, ਦੇਣ ਲੈਣ ਬੜਾ ਕਰਨ ਵਾਲਾ ਹਾਲੇ।
ਆਹੋ ਗੱਲ ਤੇ ਤੁਹਾਡੀ ਸਹੀ ਹੈ, ਪਰ ਕੀ ਕਰ ਸਕਦੇ ਹਾਂ।
ਭਾਜੀ ਜੇ ਪੈਲੀ ਵੀ ਵੇਚਦਾ ਨਾ, ਘਰ ਵੀ ਵੇਚ ਦੇਵਾਂ, ਤੇ ਭਾਈ ਫੇਰ ਵੀ ਨਹੀਂ ਮੈਂ ਛੁੱਟਦਾ। ਕਦੇ ਤੇ ਦਿਲ ਭਾਈ ਇੱਦਾਂ ਕਰਦਾ ਕਿ ਉਹ ਖਾ ਕੇ ਮਰ ਜਾ ਯਾਰ, ਦੱਸ।
ਉਹ ਨਾ ਨਾ, ਇਹੋ ਜਿਹੀ ਗੱਲ ਨਹੀਂ ਕਰਨੀ, ਐਵੇਂ ਸ਼ੁਦਾਈਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ।
ਭਾਜੀ ਮੈਨੂੰ ਪਤਾ ਨਾ ਮੇਰੇ ਘਰ ਦੀ ਟੈਨਸ਼ਨ ਯਾਰ।
ਕੋਈ ਗੱਲ ਨਹੀਂ ਭਾਜੀ, ਆਪੇ ਵੇਖੋ ਪਰਮਾਤਮਾ ਨੇ ਸਭ ਕੁਝ ਵਧੀਆ ਕਰ ਦੇਣਾ। ਇੱਦਾਂ ਤੁਸੀਂ ਕਰੋਗੇ ਤਾਂ ਪਿੱਛੇ ਪਰਿਵਾਰ ਦਾ ਕੀ ਬਣੇਗਾ? ਤੁਸੀਂ ਇਹਨਾਂ ਬਾਰੇ ਤਾਂ ਸੋਚੋ ਕੁਝ। ਤੇ ਕੋਈ ਗੱਲ ਨਹੀਂ ਆ, ਚਲੋ ਜਿਹਨੇ ਠੱਗੀ ਕੀਤੀ ਆਪੇ ਉਹਦੇ ਨਿਕਲ ਜਾਣੇ ਆ, ਤੇ ਬਾਕੀ ਤੁਸੀਂ ਮਿਹਨਤ ਕਰਿਓ, ਫਿਰ ਉਹ ਦਿਨ ਵਾਪਸ ਆ ਜਾਂਦੇ ਆ। ਤੇ ਇਹ ਆ ਵੀ ਜੇ ਕਿਸੇ ਚੀਜ਼ ਦੀ ਲੋੜ ਹੋਏਗੀ ਤੁਸੀਂ ਦੱਸਿਓ ਸਾਨੂੰ, ਚਲੋ ਜਿੰਨੇ ਜੋਗੇ ਵੀ ਹੈਗੇ ਅਸੀਂ ਕਰਾਂਗੇ ਜ਼ਰੂਰ।
ਭਾਜੀ ਪੁਲਿਸ ਵਾਲਿਆਂ ਵੱਲ ਜਾਂਦਾ, ਉਹ ਵੀ ਕਹਿ ਦਿੰਦੇ ਆ ਕਿ ਇਨਵੈਸਟੀਗੇਸ਼ਨ ਚੱਲਣ ਦੇ।
ਉਹਨਾਂ ਵੇਖੋ ਜੀ ਪੈਸੇ ਭਾਲਣੇ ਨੇ, ਤੇ ਹੁਣ ਜਦੋਂ ਤੁਸੀਂ ਦੱਸਣ ਡੇ ਵੀ ਉਹਦੇ ਘਰਦਿਆਂ ਦੇ ਵੀ ਅਸੀਂ ਉਹਨੂੰ ਬੇਦਖਲ ਕੀਤਾ, ਹੁਣ ਉੱਥੇ ਕਰ ਵੀ ਸਕਦਾ ਨਹੀਂ ਕੋਈ ਬੰਦਾ।
ਇਹੋ ਗੱਲ ਆ।
ਨਵ, ਤੂੰ ਕਦੋਂ ਆਈ?
ਸਤਿ ਸ਼੍ਰੀ ਅਕਾਲ। ਬਸ ਥੋੜਾ ਟਾਈਮ ਹੋਇਆ ਸਾਨੂੰ, ਹਲੇ ਪਾਣੀ ਪੀਤਾ ਵਾ।
ਅੱਛਾ, ਬਹਿ ਜਾ।
ਹੋਰ ਸੁਣਾ?
ਨਵ, ਤੈਨੂੰ ਕੀ ਦੱਸਾਂ, ਤੈਨੂੰ ਪਤਾ ਹੀ ਆ ਸਾਰਾ ਕੁਝ, ਮੈਂ ਤੈਨੂੰ ਕੀ ਦੱਸਾਂ ਹੁਣ। ਸਾਰਾ ਸਾਡਾ ਤਾਂ ਸਾਰਾ ਕੁਝ ਹੀ ਲੁੱਟ ਗਿਆ, ਸਾਰਾ ਕੁਝ ਹੀ ਲੁੱਟ ਕੇ ਲੈ ਗਿਆ ਉਹ ਮੁੰਡਾ। ਹੁਣ ਤਾਂ ਸਾਡਾ ਘਰ ਵੀ ਨਹੀਂ ਬਚਿਆ, ਇੱਥੋਂ ਵੀ ਪਤਾ ਨਹੀਂ ਕਿਹੜੇ ਵੇਲੇ ਅਸੀਂ ਬੇਘਰ ਹੋ ਜਾਣਾ ਵਾ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੱਸ, ਤੂੰ ਇੰਨੀ ਫਿਕਰ ਕਿਉਂ ਕਰਨ ਦੀ ਹੈ? ਵਾਹਿਗੁਰੂ ਤੇ ਵੇਂਦਾ ਹੀ ਆ ਨਾ ਸਾਰਾ ਕੁਝ। ਵੇਖਿਓ ਨੂੰ ਇਸ ਗੱਲ ਦੀ ਸਜ਼ਾ ਜ਼ਰੂਰ ਮਿਲਣੀ ਆ, ਤੇ ਤੂੰ ਫਿਕਰ ਨਾ ਕਰ, ਤੁਹਾਡਾ ਵੀ ਸਾਰਾ ਕੁਝ ਠੀਕ ਹੋ ਜਾਣਾ ਵਾ।
ਪਰ ਨਾ ਮੈਨੂੰ ਲੱਗਦਾ ਮੈਨੂੰ ਵੀ ਸਜ਼ਾ ਹੀ ਮਿਲੀ ਆ। ਜਿੱਦਾਂ ਮੈਂ ਤੇਰੇ ਨਾਲ ਕਰਦੀ ਰਹੀ ਨਾ, ਤੇਰੇ ਨਾਲ ਕਿੱਦਾਂ ਮੈਂ ਬਿਹੇਵ ਕਰਦੀ ਸੀਗੀ, ਉਹਦੇ ਉਸੇ ਦੀ ਸਜ਼ਾ ਮੈਨੂੰ ਮਿਲਣ ਡਈ ਆ। ਉਸੇ ਜਗ੍ਹਾ ਤੇ ਹੁਣ ਅਸੀਂ ਆ ਗਏ ਆ।
ਚੱਲ ਕੋਈ ਗੱਲ ਨਹੀਂ ਜੱਸ, ਤੂੰ ਫਿਕਰ ਨਾ ਕਰ, ਜਿੰਨਾ ਵੀ ਹੋ ਸਕੂਗਾ ਨਾ ਅਸੀਂ ਤੇਰੀ ਮਦਦ ਕਰਾਂਗੇ। ਚਲੋ ਬਹੁਤਾ ਤੇ ਅਸੀਂ ਨਹੀਂ ਕਰ ਸਕਦੇ, ਜਿੰਨੇ ਵੀ ਜੋਗੇ ਹੈਗੇ ਆ ਨਾ, ਫਿਰ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਮਦਦ ਕਰਨ ਦੀ।
ਨਾ ਮੈਂ ਇੰਨਾ ਕੁਛ ਤੇਰੇ ਨਾਲ ਕਰਦੀ ਰਹੀ, ਹਜੇ ਵੀ ਤੂੰ ਮੇਰਾ ਸਾਥ ਦੇਣ ਡਈ ਆ।
ਤੇ ਹੋਰ ਮੈਂ ਤੇਰਾ ਸਾਥ ਨਹੀਂ ਦੇਣਾ ਤੇ ਕਿਹਦਾ ਸਾਥ ਦੇਣਾ ਵਾ? ਤੂੰ ਮੇਰੀ ਭੈਣ ਵਾ। ਮੈਂ ਵੇਖੀ ਤੰਗੀ ਦੇ ਦਿਨ, ਮੈਨੂੰ ਪਤਾ ਹੈ ਕਿੱਡੀ ਮੁਸ਼ਕਲ ਨਾਲ ਕੱਟੇ ਨੇ, ਤੇ ਹੁਣ ਤੁਹਾਡੇ ਤੇ ਮਾੜਾ ਟਾਈਮ ਆਇਆ ਤੇ ਅਸੀਂ ਤੁਹਾਡਾ ਸਾਥ ਥੋੜੀ ਨਾ ਛੱਡ ਦੇਣਾ ਵਾ।
ਚੱਲ ਕੋਈ ਨਹੀਂ, ਭੈਣ ਭਰਾ ਹੀ ਭੈਣ ਭਰਾ ਦੇ ਕੰਮ ਆਉਂਦੇ ਆ। ਇਦਾਂ ਹੀ ਅਰਦਾਸ ਕਰੀ ਰੱਬ ਅੱਗੇ ਕਿ ਸਾਡਾ ਸਾਰਾ ਕੁਝ ਵਾਪਸ ਆ ਜੇ।
ਕੋਈ ਗੱਲ ਨਹੀਂ, ਵਾਹਿਗੁਰੂ ਸਭ ਕੁਝ ਠੀਕ ਕਰ ਦੇਗਾ।
ਡਈਆਂ ਭੈਣਾਂ ਭੈਣਾਂ ਗੱਲਾਂ ਕਰਨ।
ਹਾਂਜੀ ਮਾਸੀ ਜੀ।
ਮੈਂ ਚਾਹ ਧਰ ਕੇ ਆਈ ਤੇ ਮੈਂ ਕਿਹਾ ਚੱਲ ਵੇਖਨੀ ਆ ਜਾ ਕੇ, ਤੇ ਹੌਸਲਾ ਦੇ ਪੁੱਤ ਨੂੰ ਥੋੜਾ ਜਿਹਾ, ਇਹਨੇ ਤਾਂ ਬਹੁਤਾ ਹੀ ਦਿਲ ਛੱਡਤਾ ਵਾ ਤੇ।
ਉਹੀ ਤੇ ਇਹਨੂੰ ਮੈਂ ਸਮਝਾਉਂਦੀ ਆ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਵਾਹਿਗੁਰੂ ਤੇ ਸਭ ਕੁਝ ਵੇਖਦਾ ਵਾ ਨਾ, ਉਹੀ ਸਾਰਿਆਂ ਤੋਂ ਬਦਲੇ ਲੈਂਦਾ ਵਾ।
ਹਮ। ਉਹ ਤੇ ਗੱਲ ਵਾ ਪੁੱਤ, ਪੁੱਤ ਸਮਝਾਇਆ ਸਮਝਦੇ ਨਹੀਂਗੇ। ਪਿਓ ਇਹਦਾ ਤੇ ਬਾਹਰ ਸਾਰਾ ਦਿਨ ਪਿਆ ਰਹਿੰਦਾ ਸਿਰ ਸੁੱਟ ਕੇ, ਇਹ ਇੱਥੋਂ ਅੰਦਰੋਂ ਨੀ ਨਿਕਲਦੀ, ਤੇ ਪਰਮ ਉਧਰ ਪਿਆ ਰਹਿੰਦਾ, ਤੇ ਮੈਂ ਇਕੱਲੀ ਕੀ ਕਰਾਂ? ਮੈਂ ਤਾਂ ਫਾਹੇ ਲੱਗ ਗਈ ਆ ਪੁੱਤ। ਹੁਣ ਤੂੰ ਆਈ ਆ ਨਾ, ਤੂੰ ਸਮਝਾ ਕੇ ਜਾਈ ਚੰਗੀ ਤਰ੍ਹਾਂ ਹੁਣ, ਚੰਗਾ?
ਹਾਂਜੀ ਮਾਸੀ ਜੀ, ਮੈਂ ਤੈਨੂੰ ਸਮਝਾਉਂਦੀ ਆ ਕਿ ਕੋਈ ਨਹੀਂ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਊਗਾ। ਤੇ ਮਾਸੀ ਜੀ, ਜਿੱਥੋਂ ਤੱਕ ਸਾਡੇ ਤੋਂ ਵੀ ਹੋਊਗਾ ਨਾ, ਅਸੀਂ ਤੁਹਾਡੀ ਥੋੜੀ ਬਹੁਤੀ ਮਦਦ ਕਰ ਦਾਂਗੇ।
ਵੇਖਿਆ ਹੀ ਪੁੱਤ, ਕਿੰਨੀ ਚੰਗੀ ਆ ਤੇਰੀ ਭੈਣ। ਮੈਂ ਤੈਨੂੰ ਕਿਹਾ ਸੀ ਨਾ ਵੀ ਨਵ ਬੜੀ ਚੰਗੀ ਆ, ਉਹਨੂੰ ਪਤਾ ਲੱਗਾ ਤੇ ਦੌੜੀ ਆਈ ਆ, ਵੇਖ ਲਾ। ਐਦਾਂ ਦੀਆਂ ਹੁੰਦੀਆਂ ਹੀ ਆ ਭੈਣਾਂ।
ਮੰਮੀ, ਮੈਂ ਮੈਂ ਤਾਂ ਘਰ ਚ ਆਈ ਇਹਦੇ ਨਾਲ ਇਦਾਂ ਕਰਦੀ ਰਹੀ, ਮੈਨੂੰ ਨਹੀਂ ਨਾ ਪਤਾ ਸੀ ਕਿ ਮੇਰੇ ਤੇ ਵੀ ਆਹ ਦਿਨ ਆ ਜਾਣੇ ਆ।
ਔਖੇ ਵੇਲੇ ਭੈਣਾਂ ਹੀ ਸਾਥ ਦਿੰਦੀਆਂ ਵਾ।
ਚੱਲ ਕੋਈ ਗੱਲ ਨਹੀਂ ਜੱਸ, ਹੁਣ ਬਾਰ-ਬਾਰ ਇਹੋ ਗੱਲ ਨਾ ਕਰ। ਜਦੋਂ ਬੰਦੇ ਤੇ ਚੰਗਾ ਟਾਈਮ ਹੋਏ ਨਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਣ ਡਿਆ। ਜਦੋਂ ਮਾੜਾ ਵਕਤ ਪੈਂਦਾ ਵਾ ਨਾ, ਉਦੋਂ ਹੀ ਪਤਾ ਲੱਗਦਾ ਵਾ ਵੀ ਕੀ ਹੋਣ ਦਿਆ ਵਾ ਸਾਡੇ ਨਾਲ।
ਨਾਲੇ ਨਾ ਪੁੱਤ, ਇਹ ਸਾਰੀ ਖੇਡ ਨਸੀਬਾਂ ਦੀ ਆ।
ਹਾਂਜੀ।
ਹੈਂ, ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕੀ ਹੋ ਜਾਣਾ ਵਾ।
ਇਹ ਤੇ ਗੱਲ ਤੁਹਾਡੀ ਸਹੀ ਆ, ਹਰ ਇੱਕ ਨੂੰ ਸੋਚ ਸਮਝ ਕੇ ਫੇਰ ਹੀ ਚੱਲਣਾ ਚਾਹੀਦਾ ਵਾ।
ਸਹੀ ਆ ਪੁੱਤ, ਤੇ ਬਾਕੀ ਪਰਮਾਤਮਾ ਦਾ ਨਾਂ ਲਓ ਜਿੰਨਾ ਲਿਆ ਜਾਂਦਾ, ਇੱਥੇ ਕੁਛ ਨਹੀਂ ਹੈਗਾ ਹੋਰ। ਹੈਂ,
ਉਹੀ ਵਾਹਿਗੁਰੂ ਸਾਰਿਆਂ ਦੀ ਮਦਦ ਕਰਦਾ ਵਾ, ਕਿਸੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ।
ਹੂੰ, ਨਹੀਂ ਕਰਨਾ ਚਾਹੀਦਾ।
ਅਸੀਂ ਤੇ ਕਹਿ ਦਿੰਦੇ ਨਾ ਆਹ ਸਾਡਾ ਵਾ ਤੇ ਇਹਨੇ ਸਾਡਾ ਪਤਾ ਨਹੀਂ ਕਿੰਨਾ ਕੁ ਸਾਥ ਦੇ ਦੇਣਾ ਵਾ, ਪਰ ਉਹ ਤੋਂ ਬਗੈਰ ਕੋਈ ਨਹੀਂ ਬਾਂਹ ਫੜਦਾ।
ਹਾਂ, ਹੂੰ ਹੂੰ ਕੋਈ ਨਹੀਂ ਫੜਦਾ, ਬਸ ਇੱਕ ਵਾਹਿਗੁਰੂ ਹੀ ਆ।
ਬਾਕੀ ਹਾਂਜੀ, ਬਾਕੀ ਤੇ ਸਾਰੇ ਸੁੱਟਣ ਨੂੰ ਹੀ ਆ ਥੱਲੇ ਵੀ ਕਿਹੜੇ ਤਰੀਕੇ ਨਾਲ ਇਹਨੂੰ ਮੈਂ ਥੱਲੇ ਲਾਉਣਾ ਵਾ।
ਹੈਂ, ਸਹੀ ਗੱਲ ਆ ਪੁੱਤ। ਹਾਂ ਬਿਲਕੁਲ ਪੁੱਤ ਬਿਲਕੁਲ। ਚਲ ਕਰੋ ਤੁਸੀਂ ਗੱਲਾਂ ਬਾਤਾਂ, ਹੈ ਮੈਂ ਚਾਹ ਲੈ ਆਵਾਂ।
ਹਾਂਜੀ, ਕੋਈ ਗੱਲ ਨੀ। ਤੇ ਤੂੰ ਮੇਰੀ ਭੈਣ ਹੁਣ ਫਿਕਰ ਨਾ ਕਰੀ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਵਾਂ।
ਚੱਲ ਤੂੰ ਇੰਨਾ ਕਹਿ ਤਾ, ਇੰਨਾ ਹੀ ਬਹੁਤ ਆ।
ਚਲ ਆ ਜਾ ਜੱਸ, ਉਹਨਾਂ ਲਾਗੇ ਜਾ ਕੇ ਬਹਿਨੇ ਆ, ਤੇਰਾ ਮਨ ਹੋਰ ਦਾ ਹੋਰ ਹੋ ਜਾਏਗਾ।
ਨਾ ਮੈਨੂੰ ਤਾਂ ਸ਼ਰਮ ਆਉਂਦੀ ਆ, ਮੈਂ ਤਾਂ ਭਾਜੀ ਨੂੰ ਵੀ ਇੰਨਾ ਬੋਲਦੀ ਹੁੰਦੀ, ਕਿੱਦਾਂ ਮੈਂ ਉਹਨਾਂ ਨੂੰ ਮਿਹਣੇ ਮਾਰਦੀ ਹੁੰਦੀ ਸੀ। ਮੇਰਾ ਤਾਂ ਉਹਨਾਂ ਦੇ ਮੱਥੇ ਲੱਗਣ ਨੂੰ ਦਿਲ ਨਹੀਂ ਕਰਨ ਡਿਆ ਹੈਗਾ ਹੁਣ।
ਕੋਈ ਨਹੀਂ, ਤੂੰ ਏਦਾਂ ਦਾ ਨਾ ਸੋਚ, ਉਹਨਾਂ ਨੇ ਕੋਈ ਵੀ ਗੱਲ ਤੇਰੀ ਨਾ ਦਿਲ ਤੇ ਨਹੀਂ ਲਾਈ ਹੈਗੀ, ਉਹ ਨਾ ਤੈਨੂੰ ਆਪਣੀ ਨਿੱਕੀ ਭੈਣ ਹੀ ਸਮਝਦੇ ਨੇ। ਤੇ ਚਲ ਆ ਜਾ, ਚੱਲੀਏ ਹੁਣ, ਆ ਜਾ।
ਉੱਦਾਂ ਮੈਂ ਕਿਹਾ ਮੁੰਡਾ ਹੈ ਕੌਣ ਸੀ?
ਭਾਜੀ ਮੁੰਡਾ ਤੇ ਮੇਰਾ ਵਾਕਬੀ ਸੀ, ਯਾਰ ਦੋਸਤ ਸੀ, ਨਾਲ ਪੜ੍ਹਦਾ ਰਿਹਾ ਸੀ ਕਿ ਮੇਰੇ।
ਅੱਛਾ। ਅੱਛਾ।
ਮੈਨੂੰ ਨਹੀਂ ਸੀ ਨਾ ਪਤਾ ਕਿ ਉਹਦੇ ਦਿਲ 'ਚ ਚੋਰ ਵਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਅੱਛਾ।
ਆਹੋ, ਘਾਟਾ ਹੀ ਬੜਾ ਕਰਾ ਗਿਆ ਕਿ।
ਇਹੋ ਵੀ ਭੇਤ ਲੈ ਕੇ ਤੇ ਹਨਾ।
ਹਾਂ, ਉਹਨੂੰ ਅਸਲ ਦੇ ਵਿੱਚ ਨਾ ਉਹਨੂੰ ਮੇਰੇ ਘਰ ਦਾ ਭੇਤ ਪਤਾ ਸੀ ਪਹਿਲਾਂ, ਤੇ ਭਲਾ ਮਾਨਸ ਹੈਗਾ, ਪਿੱਛੇ ਲੱਗ ਜਾਂਦਾ ਵਾ ਤੇ ਪਿੱਛੇ ਲਾ ਲੈਂਦੇ ਆ ਇਹਨੂੰ।
ਹੂੰ ਹੂੰ ਤੁਸੀਂ ਵੀ ਗਲਤੀ ਕੀਤੀ ਨਾ, ਜਿਹੜਾ ਸਾਰਾ ਕੁਝ ਉਹਦੇ ਹੱਥ 'ਚ ਫੜਾਤਾ।
ਇਹੋ ਗੱਲ ਕੀਤੀ ਹੈ।
ਚਲੋ ਤੁਸੀਂ ਤੇ ਕੀਤਾ ਅਗਲੇ ਦਾ ਇਤਬਾਰ।
ਹਾਂ ਭਾਜੀ, ਦੱਸਾਂ ਕੀ ਗੱਲ ਸੀ, ਮੇਰੇ ਖਾਤੇ ਵੀ ਉਹਨਾਂ ਜੁਆਇੰਟ ਸੀ।
ਅੱਛਾ।
ਮੈਨੂੰ ਨਹੀਂ ਨਾ ਪਤਾ ਵੀ ਇਹ ਕੰਮ ਹੋ ਜਾਣਾ ਐਡਾ ਵੱਡਾ। ਮੈਂ ਤੇ ਵਿਸ਼ਵਾਸ ਕਰਕੇ ਤੇ ਐਡਾ ਵੱਡਾ ਕਦਮ ਚੁੱਕ ਲਿਆ।
ਹੂੰ।
ਮੈਨੂੰ ਤੇ ਘਰ ਦੇ ਕਹਿੰਦੇ ਵੀ ਕਿ ਨਾ ਕਰ ਇਹ ਕੰਮ, ਤੂੰ ਕਦੀ ਕੀਤਾ ਤੇ ਹੈ ਨਹੀਂ ਇੱਦਾਂ ਦਾ ਕੰਮ, ਠੀਕ ਹੈ ਨਾ, ਤੈਨੂੰ ਨੌਲੇਜ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਪੈ ਕੇ ਹੀ ਆਉਂਦੀ ਨੌਲੇਜ।
ਆਹ ਆਪਣੇ ਵੱਲੋਂ ਤਾਂ ਬੰਦਾ ਅਗਾਂਹ ਨੂੰ ਹੀ ਵੱਧਦਾ।
ਹੂੰ ਪਰ ਹੁਣ ਭਾਜੀ ਕੀ ਕਰਨਾ।
ਚਲੋ ਕੋਈ ਗੱਲ ਨਹੀਂ, ਜ਼ਿਆਦਾ ਫਿਕਰ ਨਾ ਕਰਿਆ ਕਰੋ ਹੁਣ, ਜੋ ਹੋਣਾ ਸੀ ਉਹ ਤੇ ਹੋ ਗਿਆ।
ਠੀਕ ਹੈ ਭਾਜੀ।
ਤੇ ਬਾਕੀ ਜੱਸ ਤੂੰ ਵੀ ਨਾ ਹੁਣ ਟੈਨਸ਼ਨ ਲਿਆ ਕਰ ਇੰਨੀ। ਚਲੋ ਹੋਇਆ ਜੋ ਵੀ ਹੋਇਆ ਤੇ ਮਾੜਾ ਏ, ਤੇ ਐਵੇਂ ਟੈਨਸ਼ਨ ਲਓਗੇ ਤੇ ਬਿਮਾਰ ਹੋਵੋਗੇ। ਆਪਣੀ ਜ਼ਿੰਦਗੀ ਨਾਲੋਂ ਵੱਧ ਕੁਝ ਵੀ ਨਹੀਂ ਆ, ਆਪਣੀ ਸਿਹਤ ਵੱਲ ਧਿਆਨ ਰੱਖੋ ਤੁਸੀਂ।
ਹਾਂਜੀ ਭਾਜੀ।
ਚਲੋ ਠੀਕ ਆ ਫਿਰ।
ਚਲੋ ਠੀਕ ਹੈ, ਚਲੋ ਠੀਕ ਹੈ ਫਿਰ।
ਠੀਕ ਹੈ।